ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਇੱਕ ਵਾਰੀ ਨਾ ਇੱਕ ਬੇੜੀ ਦੇ ਵਿੱਚ ਇੱਕ ਬੜਾ ਵੱਡਾ ਵਿਦਵਾਨ, ਜਿਹੜਾ ਵਿਆਕਰਨ ਦੀ ਬੜੀ ਮੁਹਾਰਤ ਰੱਖਦਾ ਸੀ, ਉਹ ਮਲਾਹ ਦੇ ਨਾਲ ਸਫ਼ਰ ਕਰੇ। ਦਰਿਆ ਦੇ ਵਿੱਚ ਸਫ਼ਰ ਕਰਦਿਆਂ ਬੇੜੀ ਦੇ ਵਿੱਚ ਸਵਾਰ ਨੇ। ਉਹਨੇ ਵਿਦਵਾਨ ਨੇ ਪੁੱਛਿਆ ਮਲਾਹ ਨੂੰ, ਕਹਿੰਦੇ ਤੈਨੂੰ ਵਿਆਕਰਨ ਆਉਂਦਾ ਆ? ਉਹਨੇ ਅੱਗੋਂ ਹੱਥ ਜੋੜੇ, ਕਹਿੰਦਾ ਨਹੀਂ ਜੀ, ਮੈਂ ਪੜ੍ਹਿਆ ਨਹੀਂ ਆ, ਮੈਂ ਤੇ ਬਸ ਆ ਮਲਾਹਗਿਰੀ ਕਰਦਾ ਆ, ਮੈਨੂੰ ਹੋਰ ਕੁਛ ਨਹੀਂ ਆਉਂਦਾ। ਤੇ ਉਹਨੇ ਵਿਦਵਾਨ ਨੇ ਅੱਗੋਂ ਦੀ ਥੋੜ੍ਹੀ ਝਾੜ ਝੰਬ ਕਰਦਿਆਂ ਕਿਹਾ, ਕਹਿੰਦੇ ਤੂੰ ਤੇ ਫਿਰ ਆਪਣੀ ਅੱਧੀ ਜ਼ਿੰਦਗੀ ਬਰਬਾਦ ਕਰ ਦਿੱਤੀ ਕਿ ਐਡੀ ਸੋਹਣੀ ਚੀਜ਼, ਐਡੀ ਉੱਚੀ ਸਿੱਖਿਆ ਵਿਆਕਰਨ ਵਰਗੀ ਤੂੰ ਸਿੱਖੀ ਨਹੀਂ। ਉਹਨੂੰ ਗੁੱਸਾ ਤੇ ਬਹੁਤ ਚੜ੍ਹਿਆ, ਪਰ ਉਹ ਸ਼ਾਂਤ ਰਿਹਾ। ਹੋਇਆ ਕਿ ਥੋੜ੍ਹੇ ਜਿਹੇ ਚਿਰ ਬਾਅਦ ਕਹਿੰਦੇ ਕਿ ਦਰਿਆ ਦੇ ਵਿੱਚ ਇੰਨਾ ਤੇਜ਼ ਤੂਫਾਨ ਆ ਗਿਆ, ਇੰਨੀ ਹਨੇਰੀ ਆਈ ਕਿ ਉਹ ਜਿਹੜੀ ਬੇੜੀ ਸੀ ਉਹ ਡਾਵਾਂ ਡੋਲ ਹੋਣ ਲੱਗ ਪਈ। ਹੁਣ ਉਹਨੂੰ ਪਤਾ ਲੱਗ ਗਿਆ ਵੀ ਹੁਣ ਬੇੜੀ ਦਾ ਡੁੱਬਣਾ ਸੁਭਾਵਿਕ ਹੈ। ਉਹ ਫਿਰ ਮਲਾਹ ਵਿਦਵਾਨ ਨੂੰ ਪੁੱਛਦਾ, ਕਹਿੰਦਾ ਜੀ ਤੁਹਾਨੂੰ ਤੈਰਨਾ ਆਉਂਦਾ ਆ? ਵਿਦਵਾਨ ਕਹਿੰਦਾ ਨਹੀਂ, ਮੈਂ ਤੇ ਪੜ੍ਹਿਆ ਹੀ ਆ, ਮੈਨੂੰ ਤੈਰਨਾ ਨਹੀਂ ਆਉਂਦਾ। ਉਹ ਕਹਿੰਦਾ ਜੀ ਬਸ ਹੁਣ ਫਿਰ ਤੁਹਾਡੀ ਸਾਰੀ ਜ਼ਿੰਦਗੀ ਬਰਬਾਦ ਹੋ ਗਈ ਜੇ ਤੁਹਾਨੂੰ ਤੈਰਨਾ ਨਹੀਂ ਆਉਂਦਾ। ਕਹਿੰਦੇ ਤੁਹਾਨੂੰ ਤੈਰਨਾ ਨਹੀਂ ਆਉਂਦਾ, ਨਾ ਤੈਰਨ ਕਰਕੇ ਹੁਣ ਬੇੜੀ ਡੁੱਬੇਗੀ ਤੇ ਤੁਸੀਂ ਮਰ ਜਾਣਾ ਆ। ਕਹਿੰਦੇ ਮੈਨੂੰ ਵਿਆਕਰਨ ਨਹੀਂ ਆਉਂਦਾ, ਮੇਰਾ ਅੱਧਾ ਜੀਵਨ ਬਰਬਾਦ ਆ, ਤੁਹਾਨੂੰ ਤੈਰਨਾ ਨਹੀਂ ਆਉਂਦਾ, ਤੁਹਾਡਾ ਸਾਰਾ ਜੀਵਨ ਬਰਬਾਦ ਆ। ਕਹਾਣੀ ਕੀ? ਜਿਹੜਾ ਜਿੱਥੇ ਹੈ ਉਹਨੂੰ ਰੱਬ ਨੇ ਪੂਰਾ ਗੁਣ ਦੇ ਕੇ ਨਿਵਾਜਿਆ ਹੋਇਆ ਆ। ਹਾਂ, ਕਿਸੇ ਬੰਦੇ ਵਿੱਚ ਇੱਕ ਤੋਂ ਵੱਧ ਗੁਣ ਹੋਣ, ਉਹਦੀ ਕਦਰ ਕਰਨੀ ਚਾਹੀਦੀ ਆ, ਪਰ ਇਹ ਨਹੀਂ ਹੈ ਕਿ ਜੇ ਸਾਡੇ ਕੋਲ ਗੁਣ ਹੈਗਾ ਤੇ ਕਿਸੇ ਦੂਜੇ ਕੋਲ ਨਹੀਂ ਹੈ ਤਾਂ ਉਹਨੂੰ ਭੰਡਣ ਲੱਗ ਪਓ, ਨਿੰਦਣ ਲੱਗ ਪਓ। ਇਹੀਓ ਚੀਜ਼ ਅੱਜ ਸਮਾਜ ਦੇ ਵਿੱਚ ਅਰਾਜਕਤਾ, ਨਫ਼ਰਤ, ਨਿੰਦਿਆ, ਚੁਗਲੀ ਫੈਲਾਉਂਦੀ ਪਈ ਹੈ। ਅਸੀਂ ਦੂਜੇ ਦੀ ਕਦਰ ਨਹੀਂ ਕਰਦੇ, ਕਾਰਨ ਉਹਨੂੰ ਸਾਡੇ ਨਾਲੋਂ ਘੱਟ ਕੇ ਆਉਂਦਾ ਆ। ਘੱਟ ਨੂੰ ਵੀ ਅਸੀਂ ਨਫ਼ਰਤ ਕਰਦੇ ਹਾਂ, ਵੱਧ ਨੂੰ ਵੀ ਅਸੀਂ ਨਫ਼ਰਤ ਕਰਦੇ ਹਾਂ, ਈਰਖਾ ਕਰਦੇ ਹਾਂ। ਸਾਡੀ ਕਹਾਣੀ ਬਣੇਗੀ ਕਿੱਥੇ? ਜੇ ਭਲਾ ਚਾਹੁੰਦੇ ਹਾਂ ਆਪਣਾ ਸੰਸਾਰ ਦਾ ਤਾਂ ਇੱਕ ਕੰਮ ਆਪਾਂ ਸਾਰੇ ਕਰੀਏ ਕਿ ਜਿਨ੍ਹਾਂ ਨੂੰ ਬਹੁਤ ਆਉਂਦਾ ਉਹਨਾਂ ਦੀ ਕਦਰ ਕਰੀਏ, ਜਿਨ੍ਹਾਂ ਨੂੰ ਥੋੜ੍ਹਾ ਆਉਂਦਾ ਉਹਨਾਂ ਨੂੰ ਨਾਲ ਲੈ ਕੇ ਚੱਲੀਏ।